ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਵੀਰ ਜੀ ਲੰਘੇ ਜਾ ਰਹੇ ਤੇ, ਠੀਕ ਆ, ਬੀੜ ਦੇ ਵਿੱਚ ਨੂੰ, ਅਗਲੇ ਪਿੰਡ ਕੋਈ ਆਪਾਂ ਨੂੰ ਕੰਮ ਤੀ, ਉੱਧਰ ਜਾ ਰਹੇ ਤੇ। ਜਾਂਦੇ ਜਾਂਦੇ ਆਪਾਂ ਜਦ ਮੁੜ ਕੇ ਆਏ ਆਂ ਤਾਂ ਬਾਰਿਸ਼ ਬਹੁਤ ਜ਼ਿਆਦਾ ਹੋਣ ਲੱਗ ਗਈ ਤੀ। ਫਿਰ ਆਪਾਂ ਨਾ ਉਰੇ ਇੱਕ ਬਜ਼ੁਰਗ, ਜਿਹਨੂੰ ਰਾਖਾ ਵੀ ਕਹਿ ਦਿੰਦੇ ਆਪਾਂ, ਹਨਾ, ਵੀ ਉਹ ਬਜ਼ੁਰਗ ਕੋਲ ਆਪਾਂ ਬਹਿ ਗਏ, ਠੀਕ ਆ। ਚਲੋ, ਉਹ ਗੱਲਾਂ ਦੱਸਣ ਲੱਗ ਗਿਆ, ਆਪਦੀਆਂ ਗੱਲਾਂ ਕਰਨ ਲੱਗ ਗਿਆ, ਠੀਕ ਆ। ਜਦ ਉਹ ਬਜ਼ੁਰਗ ਨੇ ਗੱਲਾਂ ਦੱਸੀਆਂ, ਠੀਕ ਆ, ਵੀ ਗੱਲਾਂ ਵੀਰੇ ਉਹਨੇ ਇਹੀ ਜਿਹੀਆਂ ਕਰੀਆਂ ਵੀ ਪਰਮਾਤਮਾ ਦਾ ਸ਼ੁਕਰ ਕਰਦਾ ਹੈ, ਠੀਕ ਆ, ਵੀ ਸਬਰ ਸੰਤੋਖ ਵਾਲੀਆਂ ਗੱਲਾਂ, ਜਾਣੀ ਬਹੁਤ ਵਧੀਆ ਗੱਲਾਂ ਕਰੀਆਂ। ਉਹ ਜਦ ਉਹਨੇ ਗੱਲਾਂ ਆਪਣੇ ਨਾਲ ਕਰੀਆਂ ਤਾਂ ਮੇਰਾ ਮਨ ਕਰਿਆ ਵੀ ਆਪਾਂ ਜਿਹੜੇ ਆਪਣੇ ਭੈਣ ਭਰਾ ਜਿਹੜੇ ਆਪਣੀਆਂ ਵੀਡੀਓਆਂ ਦੇਖਦੇ ਨੇ, ਵੀ ਉਹਨਾਂ ਨਾਲ ਵੀ ਆਪਾਂ ਇਹ ਵੀਡੀਓ ਸਾਂਝੀ ਕਰੀਏ, ਵੀਡੀਓ ਬਣਾਈਏ, ਠੀਕ ਆ। ਗੱਲ ਆ ਜਾਂਦੀ ਆ ਵੀਰੇ ਪਰਮਾਤਮਾ ਦੀ, ਵੀ ਪਰਮਾਤਮਾ, ਚਲੋ ਵੈਸੇ ਤਾਂ ਆਪਾਂ ਪਰਮਾਤਮਾ ਦੀ ਦੇਣ ਦੇ ਨਹੀਂ ਸਕਦੇ ਜੀ, ਜਿਹੜੇ ਪਰਮਾਤਮਾ ਨੇ ਮੰਨ ਆਪਣਾ ਜਿਹਨੂੰ ਸਰੀਰ ਏ ਸਹੀ ਬਖਸ਼ਤਾ, ਠੀਕ ਆ। ਵੀ ਵਿੱਚ ਆਪਾਂ ਦੇਖਿਆ ਵੀਰੇ, ਕਿਸੇ ਦੀ ਲੱਤ ਨਹੀਂ ਹੁੰਦੀ, ਕਿਸੇ ਦੀ ਬਾਂਹ ਨਹੀਂ ਹੁੰਦੀ, ਜਾਂ ਕੋਈ ਦੇਖ ਨਹੀਂ ਸਕਦਾ, ਜਾਂ ਹੋਰ ਬਹੁਤ ਹੀ ਨੇ, ਹਨਾ, ਚੀਜ਼ਾਂ। ਵੀ ਆਪਾਂ ਨੂੰ ਤਾਂ ਵੈਸੇ ਇਹੀ ਬਹੁਤ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਵੀ ਜਿਹੜਾ ਆਪਾਂ ਨੂੰ ਸਰੀਰ ਸਹੀ ਸਲਾਮਤ ਦੇਤਾ, ਠੀਕ ਆ। ਫਿਰ ਬਾਕੀ ਵਿੱਚ ਨਾ ਵੀਰਾਂ ਦੇ ਮੰਨ ਕੇ ਚੱਲੋ ਜਾਂ ਭੈਣਾਂ ਦੇ, ਜਿਨ੍ਹਾਂ ਦੇ ਵੀ ਮਰਜ਼ੀ ਲਾ ਲਓ, ਵੀ ਆਪਾਂ ਘਰੇ ਮੰਨ ਕੋਠੀਆਂ, ਕਾਰਾਂ, ਸਾਰਾ ਕੁਛ ਆਪਣੇ ਘਰੇ ਹੁੰਦਾ ਵੀਰੇ, ਪਰ ਆਪਾਂ ਫਿਰ ਵੀ ਪਰਮਾਤਮਾ ਨੂੰ ਲਾਂਭੇ ਦੇਈ ਜਾਂਦੇ ਹਾਂ ਵੀ ਪਰਮਾਤਮਾ ਐ ਨਹੀਂ ਹੋਇਆ ਜਾਂ ਆਹ ਚੀਜ਼ ਨਹੀਂ ਮੈਨੂੰ ਮਿਲੀ, ਉਹ ਫਲਾਣੇ ਕੋਲ ਆਹ ਚੀਜ਼ ਆ, ਹਨਾ, ਵੀ ਆਪਾਂ ਪਰਮਾਤਮਾ ਨੂੰ ਲਾਂਭੇ ਦੇਈ ਜਾਂਦੇ ਹਾਂ, ਠੀਕ ਆ। ਇਹ ਚੀਜ਼ਾਂ ਦੇਖ ਕੇ ਵੀ ਆਪਾਂ ਤਾਂ ਫਿਰ ਵੀ ਇਹ ਜਿਹੜੀ ਭੁੱਖ ਆ ਮੰਨ ਕੇ ਚੱਲੋ, ਇਹ ਤਾਂ ਵੀਰੇ ਮੰਨ ਬੰਦੇ ਦੀ ਸਾਰੀ ਉਮਰ ਵੀ ਪੂਰੀ ਨਹੀਂ ਹੁੰਦੀ ਹੈਗੀ, ਜਿਹੜੀ ਆਹ ਮਨ ਦੀ ਭੁੱਖ ਆ, ਠੀਕ ਆ। ਵਿੱਚ ਹੁੰਦਾ ਬੰਦਾ ਮਨ ਦਾ ਰੱਜਿਆ ਵਿਆ। ਬਾਕੀ ਇਹ ਬਜ਼ੁਰਗ ਦੀ ਗੱਲਾਂ ਬਾਤਾਂ ਸੁਣ ਕੇ, ਰਹਿਣੀ ਸਹਿਣੀ ਦੇਖ ਕੇ, ਠੀਕ ਆ, ਮੇਰੇ ਜਿਹੜੀ ਇੱਕ ਵੀਰ ਨੇ, ਗਾਉਣ ਵਾਲੇ ਨੇ ਗਾਇਆ ਵੀ ਤੀ ਆਪਣੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੌਂਦੇ ਵੇਖੇ ਮੈਂ। ਉਹ ਤਕਰੀਬਨ ਉਹ ਗਾਣਾ ਵੀਰੇ ਅੱਜ ਉਰੇ ਸੱਚਾ ਹੋ ਗਿਆ, ਠੀਕ ਆ। ਹੁਣ ਆਪਾਂ ਸੋਨੂੰ ਉਹ ਬਜ਼ੁਰਗ ਨਾਲ ਵੀ ਮਿਲਾਉਂਦੇ ਆ, ਠੀਕ ਆ, ਵੀ ਤੁਸੀਂ ਗੱਲਾਂ ਸੁਣਿਓ ਬਜ਼ੁਰਗ ਦੀਆਂ, ਵੀ ਕੀ ਬਜ਼ੁਰਗ ਕਹਿੰਦਾ ਹੈ, ਠੀਕ ਆ, ਵੀ ਕਿਵੇਂ ਸਬਰ ਸੰਤੋਖ ਵਾਲੀ ਗੱਲ ਕਰਦਾ। ਆਪਾਂ ਵੀਰੇ ਏਸੀ ਵੀ ਪਰਮਾਤਮਾ ਦੇ ਬਖਸ਼ੇ ਹੋਏ ਨੇ, ਕੋਠੀਆਂ ਵੀ ਬਖਸ਼ੀਆਂ ਹੋਏ ਨੇ, ਠੀਕ ਆ, ਵੀ ਗੱਡੀਆਂ ਵੀ ਦਿੱਤੀਆਂ ਹੋਏ ਨੇ ਪਰਮਾਤਮਾ ਦੀਆਂ, ਸਭ ਕੁਝ ਦਿੱਤਾ ਹੋਇਆ, ਫੇਰ ਵੀ ਆਪਾਂ ਮਨ ਪਰਮਾਤਮਾ ਨੂੰ ਲਾਂਭੇ ਦੇਈ ਜਾਂਦੇ ਆ, ਹਨਾ। ਇਹ ਬਜ਼ੁਰਗ ਨਾਲ ਤੁਹਾਡੀ ਆਪਾਂ ਗੱਲ ਕਰਾਉਂਦੇ ਆ, ਤੁਸੀਂ ਆਪ ਕਹੋਗੇ, ਵੀਡੀਓ ਮਨ ਆਪਣੀ ਐਂਡ ਤੱਕਰ ਦੇਖਿਓ, ਵੀਡੀਓ ਨਾਲ ਬਣੇ ਰਹੋ, ਤੁਸੀਂ ਆਪ ਕਹੋਗੇ ਵੀ ਹਾਂ, ਇਹੋ ਜਿਹਾ ਬੰਦਾ ਵੀ ਪਹਿਲਾਂ ਕਦੇ ਆਪਾਂ ਦੇਖਿਆ ਨਹੀਂ ਹੈਗਾ। ਠੀਕ ਆ ਜੀ, ਕਰਾਉਂਦੇ ਆ ਤੁਹਾਡੀ ਗੱਲ, ਆ ਜਾਓ। ਪਹਿਲਾਂ ਤਾਂ ਦੇਖ ਲਓ ਤੁਸੀਂ, ਇਹ ਉਹ ਵੀਰਾਂ ਨੂੰ ਆ ਜਿਹੜੇ ਵੀਰ ਸਾਰਾ ਕੁਝ ਹੁੰਦੇ ਸੋ ਹੁੰਦੇ ਵੀ ਪਰਮਾਤਮਾ ਨੂੰ ਮਨ ਲਾਂਭੇ ਦੇਈ ਜਾਂਦੇ ਨੇ। ਵੀ ਦੇਖ ਲਓ ਵੀਰੇ, ਵੀ ਇੱਕ ਬਾਂਸਾਂ ਦੀ ਮਨ ਇੱਥੋਂ ਹੀ ਆਪੇ ਡੰਡੇ ਵੱਢ ਕੇ ਇਹ ਬਣਾਇਆ ਹੋਇਆ ਸਾਰਾ, ਜਿਹਨੂੰ ਆਪਾਂ ਕਮਰਾ ਕਹਿ ਦਈਏ, ਚਾਹੇ ਝੋਪੜੀ, ਚਾਹੇ ਕੁੱਲੀ ਕਹਿ ਦਈਏ, ਠੀਕ ਆ। ਬਾਕੀ ਆਲੇ ਦੁਆਲੇ ਪੱਲੜ ਲਾਏ ਵੇ ਨੇ। ਆ ਜਾਓ, ਆਪਾਂ ਗੱਲ ਕਰਦੇ ਹਾਂ। ਹਾਂ ਜੀ ਬਾਬਾ ਜੀ।
ਹਾਂ ਜੀ।
ਠੀਕ ਠਾਕ?
ਵਧੀਆ ਹੈ, ਠੀਕ ਹੈ।
ਚੜ੍ਹਦੀ ਕਲਾ?
ਚੜ੍ਹਦੀ ਕਲਾ।
ਕੋਈ ਮਨ ਦੇ ਵਿੱਚ ਮਨ ਨੂੰ ਐ ਤਾਂ ਨਹੀਂ ਲੱਗਦਾ ਹੈਗਾ ਵੀ ਮੈਨੂੰ ਔਖਾ ਉਰੇ ਜਾਂ ਕੋਈ ਤਕਲੀਫ ਆ?
ਨਾ, ਉਰੇ ਕੋਈ ਔਖਾ ਨਹੀਂ ਲੱਗਦਾ।
ਹਾਂ।
ਐਨ ਮਨ ਖੁਸ਼ ਰਹੇ।
ਠੀਕ ਆ। ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋ?
ਪਰਮਾਤਮਾ ਦਾ ਸ਼ੁਕਰਾਨਾ ਵੀ ਕਰਦੇ ਆਂ, ਭਜਨ ਪਾਠ ਵੀ ਕਰਦੇ ਆਂ।
ਵੀ ਜਿੰਨਾ ਟਾਈਮ ਮਿਲਦਾ, ਓਨਾ ਟਾਈਮ ਪਾਠ ਵੀ ਕਰਦੇ ਹੋ?
ਜਿੰਨਾ ਟਾਈਮ ਮਿਲਦਾ ਕਰਦੇ ਆਂ।
ਠੀਕ ਆ।
ਹਾਂ।
ਵੀ ਉਰੇ ਫਿਰ ਰਾਤ ਨੂੰ ਇਕੱਲੇ ਹੀ ਰਹਿੰਦੇ ਹੋ ਜੀ?
ਇਕੱਲੇ ਹੀ ਰਹਿਣਾ ਰਾਤ ਨੂੰ ਵੀ।
ਠੀਕ ਆ। ਫਿਰ ਜਿਵੇਂ ਉਰੇ ਮੰਨ ਬੀੜ ਦੇ ਵਿੱਚ ਜਾਨਵਰ ਨੇ, ਠੀਕ ਆ?
ਹਾਂ ਜੀ।
ਉਹਨਾਂ ਤੋਂ ਨਹੀਂ ਡਰ ਲੱਗਦਾ?
ਉਹਨਾਂ ਦਾ ਕੋਈ ਡਰ ਨਹੀਂ ਲੱਗਦਾ।
ਠੀਕ ਆ। ਵੀ ਉਰੇ ਜਿਵੇਂ ਥੱਲੇ ਵੀ ਕੱਚਾ ਹੈ, ਠੀਕ ਆ, ਉਰੇ ਸੱਪ ਸੁੱਪ ਵੀ ਲੰਘਦੇ ਹੋਣਗੇ ਆਮ?
ਲੰਘਦੇ ਨੇ।
ਅੱਛਾ, ਉੱਤੇ ਪਏ ਰਹੇ ਨੇ, ਥੱਲੇ ਸੱਪ ਸੁੱਪ ਲੰਘੀ ਜਾਂਦੇ ਨੇ।
ਲੰਘੀ ਜਾਂਦੇ ਨੇ, ਕੋਈ ਡਰ ਨਹੀਂ ਲੱਗਦਾ।
ਠੀਕ ਆ। ਫਿਰ ਜੇ ਰਾਤ ਨੂੰ ਜਦ ਕੋਈ ਗੱਡੀ ਗੁੱਡੀ ਆਉਂਦੀ ਆ ਜਾਂ ਕੁਛ ਆਉਂਦਾ, ਫਿਰ ਗੇਟ ਵੀ ਖੋਲ੍ਹਣਾ ਪੈਂਦਾ ਹੋਊਗਾ?
ਫਿਰ ਗੇਟ ਖੋਲ੍ਹ ਲਿਆ।
ਫਿਰ ਲਾਉਣੇ ਵੀ ਹੋ?
ਫਿਰ ਲਾਉਂਦੇ ਵੀ ਆ।
ਠੀਕ ਆ। ਜਾਣੀ ਆਪਦੀ ਡਿਊਟੀ ਪੂਰੀ ਐਨ ਇਮਾਨਦਾਰੀ ਨਾਲ ਨਿਭਾ ਰਹੇ ਹੋ ਪੂਰੀ?
ਆਪਣੀ ਪੂਰੀ ਡਿਊਟੀ ਨਿਭਾਉਂਦੇ ਆ।
ਇਮਾਨਦਾਰੀ ਨਾਲ।
ਇਮਾਨਦਾਰੀ ਨਾਲ।
ਵੀ ਪਰਮਾਤਮਾ ਤੋਂ ਕੋਈ ਗਿਲਾ ਸ਼ਿਕਵਾ ਤਾਂ ਨਹੀਂ, ਵੀ ਸੰਤੁਸ਼ਟ ਹੋ ਰੱਬ ਤੋਂ?
ਹਾਂ, ਪੂਰੀ।
ਆਪਾਂ ਨੂੰ ਕੋਈ ਗਿਲਾ ਨਹੀਂ ਹੈਗਾ ਜੀ।
ਹਾਂ।
ਜਿੰਨਾ
ਕੋਈ ਤੁਹਾਡੇ ਮਨ ਦੇ ਵਿੱਚ ਕੋਈ ਸ਼ੌਂਕ ਨਹੀਂ ਹੈਗਾ, ਜਿਵੇਂ ਵੀ ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਦੁਨੀਆ ਕਹਿੰਦੀ ਆ ਵੀ ਮੇਰੇ ਕੋਲ ਚੰਗੀ ਗੱਡੀ ਹੋਵੇ, ਚੰਗੀ ਕੋਠੀ ਹੋਵੇ, ਖੁੱਲ੍ਹਾ ਮੇਰੇ ਕੋਲ ਰੁਪਈਆ ਹੋਵੇ, ਇਹ ਚੀਜ਼ਾਂ ਹਰੇਕ ਹੀ ਭਾਲਦਾ ਅੱਜ ਕੱਲ੍ਹ, ਹਨਾ?
ਇਹਦਾ ਭਾਲਦਾ, ਆਪਾਂ ਨੂੰ ਕੋਈ ਚਾਹਨਾ ਨਹੀਂ।
ਠੀਕ ਆ।
ਆਪਾਂ ਨੂੰ ਕੋਈ ਚਾਹਨਾ ਨਹੀਂ ਹੈ, ਨਾ ਰੁਪਈਏ ਦੀ, ਨਾ ਗੱਡੀਆਂ ਦੀ, ਨਾ ਕਾਸੇ ਦੀ, ਕੋਈ ਕਾਸੇ ਦੀ ਚਾਹਨਾ ਨਹੀਂ। ਆਪਾਂ ਨੂੰ ਇੱਕ ਪਰਮਾਤਮਾ ਦੀ ਚਾਹਨਾ ਹੈ।
ਠੀਕ ਆ, ਵੀ ਪਰਮਾਤਮਾ ਨਾਲ ਬਸ ਮੇਲ ਹੋ ਜਾਵੇ।
ਪਰਮਾਤਮਾ ਨਾਲ ਮੇਲ ਹੋ ਜਾਵੇ ਬਸ।
ਠੀਕ ਆ। ਹਾਂ। ਦੇਖ ਲਓ ਵੀ ਬਜ਼ੁਰਗ ਕਹਿੰਦੇ ਵੀ ਸਾਨੂੰ ਕਾਸੇ ਦੀ ਚਾਹਨਾ ਨਹੀਂ ਹੈਗੀ, ਠੀਕ ਆ, ਵੀ ਕੱਲੀ ਪਰਮਾਤਮਾ ਦੀ ਚਾਹਨਾ ਹੈ, ਵੀ ਬਸ ਪਰਮਾਤਮਾ ਵੀ ਮੰਨ ਕੇ ਚੱਲੋ ਪਰਮਾਤਮਾ ਨੂੰ ਪਾਉਣ ਨੂੰ ਫਿਰਦੇ ਹੋ ਤੁਸੀਂ ਬਸ।
ਪਾਉਣ ਨੂੰ ਫਿਰਦੇ ਹਾਂ।
ਠੀਕ ਆ, ਕੋਈ ਗੱਲ ਨਹੀਂ ਲਾਣੇਦਾਰ ਜੀ, ਜ਼ਰੂਰ ਆਏਂ ਆ ਵੀ ਪਰਮਾਤਮਾ ਵੀ ਪ੍ਰੀਖਿਆ ਜ਼ਰੂਰ ਲੈਂਦਾ।
ਉਹਦਾ ਲੈਂਦਾ, ਉਹਦਾ ਲੈਂਦਾ।
ਠੀਕ ਆ।
ਹਾਂ।
ਇਹ ਸਿਆਣੇ ਵੀ ਕਹਿੰਦੇ ਆਉਂਦੇ ਨੇ ਵੀ ਹਨਾ, ਪ੍ਰੀਖਿਆ ਜ਼ਰੂਰ ਲੈਂਦਾ ਪਰਮਾਤਮਾ।
ਉਹਦਾ ਲੈਂਦਾ, ਉਹਦਾ ਲੈਂਦਾ ਪ੍ਰੀਖਿਆ। ਔਖਾ ਸੌਖਾ ਕਰਕੇ ਫੇਰ ਮਿਲਦਾ।
ਠੀਕ ਆ।
ਹਾਂ।
ਵੀ ਜਾਣੀ ਜਦ ਤੁਸੀਂ ਵਿਹਲੇ ਹੁੰਦੇ ਹੋ, ਆਪਦਾ ਪਾਠ ਕਰਦੇ ਹੋ, ਵਾਹਿਗੁਰੂ ਵਾਹਿਗੁਰੂ, ਹੈਂ?
ਰਾਮ ਰਾਮ ਕਰੀਦਾ ਬੈਠ ਕੇ, ਰਾਤ ਨੂੰ ਵੀ ਕਰੀਦਾ, ਦਿਨ ਨੂੰ ਵੀ ਜਦ ਟਾਈਮ ਮਿਲਦਾ, ਮੈਂ ਰਾਮ ਵੀ ਕਰ ਲੈਂਦੇ ਹਾਂ, ਰਾਮ ਰਾਮ ਬਹਿ ਕੇ।
ਉਹ ਮੱਛਰ ਤੋਂ, ਮੱਛਰ ਵੀ ਤਾਂ ਉਰੇ ਬਹੁਤ ਬੜਾ ਬੜਾ, ਜਿਵੇਂ ਹੁਣ ਅਸੀਂ ਬੈਠੇ ਆਂ, ਸਾਡੇ ਪੈਰ ਖਾ ਗਿਆ।
ਮੱਛਰ ਬਹੁਤ ਜ਼ਿਆਦਾ ਹੈ।
ਵੀ ਫਿਰ ਕੋਈ ਮੱਛਰ ਮੁੱਛਰਦਾਨੀ ਕੋਈ ਲਾਉਂਦੇ ਹੋ ਕਿ ਕੋਈ ਨਹੀਂ ਲਾਉਂਦੇ?
ਕੋਈ ਉਹ ਦੂਈ ਲਾ ਲਈਦੀ ਹੈ।
ਅੱਛਾ।
ਉਹ ਦੂਈ ਮੰਨ ਲਓ ਜੀ।
ਵੀ ਚਾਹ ਪਾਣੀ ਸਾਰਾ ਪ੍ਰਬੰਧ ਦੇਖ ਲਓ
ਚਾਹ ਵੀਰ। ਪਾਣੀ ਸਾਰਾ ਉਰੇ ਕਰਦੇ ਆ।
ਅੱਛਾ, ਉਰੇ ਅੰਦਰ ਹੈ।
ਹਾਂ।
ਜਿੰਨੀ ਮਰਜ਼ੀ ਹਨੇਰੀ ਆਵੇ, ਮੀਂਹ ਆਵੇ,
ਕੁਛ ਵੀ ਆਵੇ, ਇੱਥੇ ਹੀ ਰਹਿਣਾ ਹੈ।
ਉਰੇ ਹੀ ਰਹਿਣਾ।
ਇੱਥੇ ਹੀ ਰਹਿਣਾ।
ਦੇਖ ਲਓ ਵੀਰੋ, ਆਪਾਂ ਜਿਹੜੇ ਵੀਰ ਮੰਨ ਕੇ ਚੱਲੋ ਵੀ ਅੰਦਰ ਆਪਾਂ ਏਸੀ ਲਾ ਕੇ ਪੈ ਜੰਨੇ ਆ, ਠੀਕ ਆ, ਫਿਰ ਵੀ ਆਪਾਂ ਪਰਮਾਤਮਾ ਨੂੰ ਕਹੀ ਜਾਂਦੇ ਆ ਵੀ ਪਰਮਾਤਮਾ ਆਹ ਚੀਜ਼ ਨਹੀਂ ਤੈਂ ਦਿੱਤੀ ਮੈਨੂੰ, ਮੈਂ ਉਹਦੇ ਨਾਲੋਂ ਇੱਥੇ ਰਹਿ ਗਿਆ, ਜਾਂ ਮੇਰੇ ਕੋਲ ਆਹ ਚੀਜ਼ਾਂ ਨਹੀਂ ਹੈਗੀਆਂ, ਠੀਕ ਆ। ਇਹ ਬਜ਼ੁਰਗਾਂ ਨੇ ਦੇਖ ਲਓ ਵੀ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ, ਵੀ ਕਹਿੰਦੇ ਵੀ ਜਿਵੇਂ ਹੈਗਾ ਮੈਂ ਬਹੁਤ ਵਧੀਆ, ਵੀ ਮੈਨੂੰ ਕਾਸੇ ਦੀ, ਪੈਸੇ ਦੀ, ਮੈਨੂੰ ਕੋਈ ਗੱਡੀ ਦੀ, ਮੈਨੂੰ ਕੋਈ ਕੋਠੀ ਦੀ, ਕਾਸੇ ਦੀ ਲੋੜ ਨਹੀਂ ਹੈਗੀ। ਠੀਕ ਆ। ਵੀ ਇਹ ਜਿਹੜੀ ਵੀਡੀਓ ਵੀਰੇ ਅੱਜ ਆਪਾਂ ਬਣਾਈ ਆ ਨਾ, ਇਹੀ ਮਕਸਦ ਵਾਸਤੇ ਆਪਾਂ ਬਣਾਈ ਆ ਵੀ ਜਿੰਨਾ ਕੁਛ ਵੀ ਪਰਮਾਤਮਾ ਦਾ ਦਿੱਤਾ ਹੋਇਆ ਹੁੰਦਾ, ਠੀਕ ਆ, ਉਹਦਾ ਸ਼ੁਕਰਾਨਾ ਕਰਿਆ ਕਰੋ ਵੀ ਪਰਮਾਤਮਾ ਵੀ ਅਸੀਂ ਤੇਰਾ ਕੋਟਨ ਕੋਟ ਧੰਨਵਾਦ ਕਰਦੇ ਆਂ ਵੀ ਜਿਹੜਾ ਕੁਛ ਸਾਡੇ ਕੋਲ ਹੈਗਾ, ਬਸ ਇਹੀ ਰਹੇ ਵਾ ਸਾਡੇ ਲਵੇ, ਠੀਕ ਆ। ਬਾਕੀ ਚਲੋ ਆਏਂ ਆ ਵੀਰੇ, ਆਪਣਾ ਮਿਹਨਤ ਕਰਨ ਦਾ ਫਰਜ਼ ਆ, ਮਿਹਨਤ ਕਰਦੇ ਆ ਆਪਾਂ, ਬਾਕੀ ਪਰਮਾਤਮਾ ਆਪਦੇ ਆਪ ਹੀ ਦਿੰਦਾ ਵੀ। ਪਰ ਮਨ ਦੇ ਵਿੱਚ ਊਂ ਲਾਲਚ ਨਹੀਂ ਚਾਹੀਦਾ ਕੋਈ, ਹਨਾ, ਵੀ ਆਹਾ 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 ਵਾਹਾ। ਇਹ ਛੋਟੀ ਮੋਟੀ ਜ਼ਿੰਦਗੀ ਆ, ਛੋਟੀ ਜਿਹੀ ਜ਼ਿੰਦਗੀ ਆ। ਇਹਨੂੰ ਐਕਣੇ ਜਿਵੇਂ ਬਜ਼ੁਰਗ ਹੱਸ ਤੁੱਸ ਕੇ ਲੰਘਾ ਰਹੇ ਨੇ, ਪਰਮਾਤਮਾ ਦਾ ਸ਼ੁਕਰ ਕਰਕੇ, ਆਪਣਾ ਨਾਮ ਜਪ ਕੇ, ਠੀਕ ਆ। ਇਹ ਬਾਬਾ ਜੀ ਐਕਣੇ ਕਹਿੰਦੇ ਹੋ ਤੁਸੀਂ ਵੀ ਅਗਲਾ ਜਨਮ ਮੈਨੂੰ ਵਧੀਆ ਮਿਲ ਜਾਵੇ ਮਨ।
ਹਾਂ, ਵਧੀਆ ਮਿਲੇ।
ਠੀਕ ਆ, ਆਹੀ ਹੁੰਦੀ ਆ ਨਾ ਹਰੇਕ ਦੇ ਮਨ ਦੇ ਵਿੱਚ।
ਹਰੇਕ ਦੇ ਮਨ ਚ ਆਹੀ ਹੁੰਦੀ ਆ।
ਹਾਂ, ਵੀ ਜਾਣੀ ਊਂ ਬਸ ਹੁਣ ਆਪਦਾ ਆਹ ਜੀਵਨ ਚੋਂ ਮਨ ਰੱਜ ਲਿਆ ਆਪਾਂ।
ਹਾਂ, ਵੀ ਗਾਹਾਂ ਨੂੰ ਵਧੀਆ ਮਿਲੇ।
ਦੇਖ ਲਓ, ਇਹੀ ਕੁਛ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।